ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਜੀ ਕਾਟਨ ਦੇ ਸੂਟ, ਬਹੁਤ ਸੋਹਣੇ ਕਲਰ ਤੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਵਧੀਆ ਕੱਪੜਾ ਆਇਆ ਬਈ, ਬਹੁਤ ਹੀ ਸੋਹਣੇ ਕਲਰ ਹੈ ਤੇ ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਪ੍ਰਾਈਜ਼ ਰਹੂਗਾ ਜੀ ਇਹਨਾਂ ਦਾ 750। ਦੇਖੋ ਜੀ, ਪ੍ਰਾਈਜ਼ ਇਹਨਾਂ ਦਾ 750 ਹੈ ਜੀ। ਕਲਰ ਦੇਖੋ ਕਿੱਡਾ ਸੋਹਣਾ, ਕਲਰ ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ, ਵਧੀਆ ਪੂਰਾ ਸੌਫਟ ਕੱਪੜਾ ਹੈ, ਗਰਮੀ 'ਚ ਪਾਉਣ ਵਾਲਾ ਬਹੁਤ ਵਧੀਆ ਕੱਪੜਾ ਹੈ। ਇਹ ਆਪਣੇ ਤਿੰਨ ਕੁ ਸੂਟ ਰਹਿ ਗਏ, ਇਹਦੇ ਨਾਲ ਦੇ ਸੂਟ ਆਪਣੇ ਵਿਕ ਗਏ। ਕਲਰ ਡਿਜ਼ਾਈਨ ਦੇਖੋ ਕਿੱਡਾ ਸੋਹਣਾ। ਪ੍ਰਾਈਜ਼ ਹੈ ਜੀ ਇਹਦਾ 750। ਇਹਦੇ ਵਿੱਚ ਵੀ ਕਲਰ ਬਹੁਤ ਸੋਹਣੇ ਆਏ ਆ ਵੀ, ਬਹੁਤ ਸੋਹਣੇ ਕਲਰ ਆਏ ਆ ਇਸ ਕੱਪੜੇ ਦੇ ਵਿੱਚ। ਕੱਪੜਾ ਬਹੁਤ ਸੋਹਣਾ ਤੇ ਬਹੁਤ ਸੋਹਣੇ ਡਿਜ਼ਾਈਨ ਹੈ। ਦੇਖੋ ਦੇਖੋ ਜੀ ਕਲਰ ਕਿੱਡਾ ਸੋਹਣਾ, ਮਸਲੀਨ ਦਾ ਦੁਪੱਟਾ ਨਾਲ ਡਾਈ ਕਰਾਇਆ ਹੋਵੇ ਤਾਂ ਬਹੁਤ ਸੋਹਣਾ ਲੱਗੂਗਾ। ਲਾਈਟ ਜੇ ਕਲਰ ਹੈ ਬਈ, ਬਹੁਤ ਸੋਹਣੇ ਸਾਰੇ ਲਾਈਟ ਲਾਈਟ ਕਲਰ ਹੈ, ਬਹੁਤ ਸੋਹਣੇ ਕਲਰ ਹੈ, ਬਹੁਤ ਸੋਹਣਾ ਹੀ ਡਿਜ਼ਾਈਨ ਹੈ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਣ, ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਜੀ ਆਪਦਾ ਆਰਡਰ ਬੁੱਕ ਕਰ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਹੁੰਦਾ। ਆਹ ਦੇਖੋ ਜੀ, ਬਿਲਕੁਲ ਲਾਈਟ ਜਿਹਾ ਕਲਰ।
ਦੇਖੋ ਜੀ ਕਿੱਡਾ ਸੋਹਣਾ ਕਲਰ ਡਿਜ਼ਾਈਨ, ਬਹੁਤ ਵਧੀਆ ਕੱਪੜਾ ਹੈ ਬਈ। ਦੇਖੋ ਕਲਰ ਕਿੱਡਾ ਸੋਹਣਾ ਹੈ, ਲਾਈਟ ਜੇ ਕਲਰ ਹੈ। ਕਲਰ ਦੇਖੋ ਜੀ ਕਿੱਡੇ ਸੋਹਣੇ ਸੋਹਣੇ ਕਲਰ ਹੈ ਸੂਟਾਂ ਦੇ। ਬਹੁਤ ਵਧੀਆ ਸੌਫਟ ਕੱਪੜਾ ਹੈ, ਪੂਰਾ ਸਿਰਾ ਹੀ ਹੈ ਕੱਪੜਾ ਬਈ। ਲਾਜਵਾਬ ਸੂਟ ਨੇ, ਬਹੁਤ ਸੋਹਣੇ ਸੂਟ ਹੈ। ਇੱਕ ਵਾਰੀ ਜ਼ਰੂਰ ਮੰਗਵਾ ਕੇ ਦੇਖੋ, ਬਹੁਤ ਸੋਹਣੇ ਸੂਟ ਹੈ ਬਈ, ਬਹੁਤ ਸੋਹਣੇ ਕਲਰ ਹੈ ਸੂਟਾਂ ਦੇ। ਦੇਖੋ ਜੀ, ਕਲਰ ਦੇਖੋ ਜੀ ਸੂਟਾਂ ਦੇ ਕਿੱਡੇ ਸੋਹਣੇ ਹੈ। ਤਿੰਨ ਹੀ ਸੂਟ ਰਹਿ ਗਏ, ਬਾਕੀ ਇਹਦੇ ਨਾਲ ਦੇ ਆਪਣੇ ਵਿਕ ਚੁੱਕੇ। ਆਪਾਂ ਇਹ 6 ਕਲਰ ਆਏ ਸੀ ਬਈ, ਸਾਰੇ ਲਾਈਟ ਲਾਈਟ ਕਲਰ ਸੀਗੇ, ਤਿੰਨ ਕਲਰ ਰਹਿ ਗਏ। ਇਹ ਪ੍ਰਾਈਜ਼ ਹੈ ਜੀ ਇਹਦਾ 750। ਪ੍ਰਾਈਜ਼ ਤੁਹਾਨੂੰ ਦੱਸ ਚੁੱਕੇ ਆ। ਬਾਕੀ ਜੇ ਕਿਸੇ ਨੇ ਇਕੱਠੇ ਲੈਣੇ ਹੋਣ ਤਾਂ ਆਪਾਂ ਘੱਟ ਵੀ ਕਰ ਸਕਦੇ ਹਾਂ, ਜੇ ਇਕੱਠੇ ਮੰਗਵਾਉਣੇ ਹੋਣ ਸੂਟ। ਜਿਵੇਂ ਕਿਸੇ ਨੇ ਦੋ ਸੂਟ ਇਕੱਠੇ ਮੰਗਵਾਉਣੇ ਆ ਤਾਂ ਆਪਾਂ ਰੇਟ ਘੱਟ ਕਰ ਸਕਦੇ ਹਾਂ, ਜੇ ਵੱਧ ਮੰਗਵਾਉਣੇ ਆ ਇੱਦੋਂ ਤਾਂ ਵੀ ਘੱਟ, ਉਦੋਂ ਵੀ ਵੱਧ ਰੇਟ ਘੱਟ ਕਰ ਦਿਆਂਗੇ। ਕਲਰ ਦੇਖੋ ਜੀ ਕਿੱਡੇ ਸੋਹਣੇ ਸੋਹਣੇ ਸੂਟਾਂ ਦੇ, ਬਹੁਤ ਸੋਹਣੇ ਕਲਰ ਹੈ ਵੀ। ਪੂਰੀ 5-5 ਮੀਟਰ ਦੀ ਕੱਟ ਹੈ ਬਈ, ਪੂਰੀ 5 ਮੀਟਰ ਦੀ ਕੱਟ ਹੈ, ਵਧੀਆ ਸੂਟ ਬਣਦਾ। ਇਹ 'ਚ ਇੱਕ ਆਇਆ ਸੀ ਜੀ ਫਿੱਕਾ ਸ਼ਰਦਈ ਕਲਰ, ਇੱਕ ਮਹਿੰਦੀ ਦਾ ਕਲਰ ਆਇਆ ਸੀ ਤੇ ਇੱਕ ਆਇਆ ਸੀਗਾ ਇਹਦੇ ਵਿੱਚ ਫਿੱਕਾ ਗ੍ਰੀਨ ਜਿਹਾ ਕਲਰ ਆਇਆ ਸੀ ਬਈ। ਇੱਕ ਇਹਦੇ ਵਿੱਚ ਇੱਕ ਮਹਿੰਦੀ ਜਿਹਾ ਕਲਰ ਸੀ, ਇੱਕ ਗ੍ਰੀਨ ਦਾ, ਥੋੜ੍ਹੇ ਥੋੜ੍ਹੇ ਫਰਕ 'ਚ ਆਏ ਸੀ ਉਹ ਕਲਰ, ਬਹੁਤ ਸੋਹਣੇ ਕਲਰ ਸੀ। ਇੱਕ ਸਰਦਈ ਫਿੱਕਾ ਜਿਹਾ ਸੀਗਾ। ਕੱਪੜਾ ਬਹੁਤ ਸੋਹਣਾ ਹੈ ਬਈ, ਸਿਰਾ ਹੀ ਹੈ ਕੱਪੜਾ। ਇੱਕ ਵਾਰੀ ਜ਼ਰੂਰ ਮੌਕਾ ਦਿਓ, ਵੇਖੋ ਮੰਗਵਾ ਕੇ ਕੱਪੜਾ।
ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਧੰਨਵਾਦ ਜੀ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਪੜ੍ਹ ਕੇ ਬਹੁਤ ਖੁਸ਼ੀ ਹੋਵੇ। ਤੇ ਬਈ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ, ਪਲੀਜ਼ ਜ਼ਰੂਰ ਮੇਰੀ ਲਾਈਵ ਦੇ ਵਿੱਚ ਆਇਆ ਕਰੋ। ਮੇਰੀ ਲਾਈਵ ਹੁੰਦੀ ਹੈ ਜੀ 12 1, ਬਸ ਇੱਥੇ ਹੀ ਸਟਾਰਟ ਹੁੰਦੀ ਹੈ। ਕਈ ਵਾਰੀ 2 ਵਜੇ ਖਤਮ ਹੋ ਜਾਂਦੀ, 2:30 3 ਤੱਕ ਖਤਮ ਹੋ ਜਾਂਦੀ। ਜ਼ਰੂਰ ਪਹੁੰਚਿਆ ਕਰੋ ਭਾਈ ਮੇਰੀ ਲਾਈਵ ਦੇ ਵਿੱਚ, ਪਲੀਜ਼ ਜ਼ਰੂਰ ਹੈਲਪ ਕਰਨੀ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਤਾਂ ਜੀ ਸੌਰੀ। ਆਪਾਂ ਮਿਲਾਂਗੇ ਜੀ ਅੱਗੋਂ ਅਗਲੀ ਵੀਡੀਓ ਦੇ ਵਿੱਚ।